ਸੰਬੰਧਿਤ ਛੋਟੀ ਜਿਹੀ ਗਾਥਾ ਮੈਨੂੰ ਚੇਤੇ ਆਈਏ ਇਸ ਨੂੰ ਸਪਸ਼ਟ ਕਰਨ ਦੀ ਮੈਂ ਕੋਸ਼ਿਸ਼ ਕਰਾਂ। ਜਿੱਤੀ ਔਰੰਗਜ਼ੇਬ ਨੂੰ ਨਜ਼ਰਾਨੇ ਵਜੋਂ ਇੱਕ ਬੜਾ ਕੀਮਤੀ ਆਇਨਾ ਪੇਸ਼ ਕੀਤਾ, ਖੂਬਸੂਰਤ ਸ਼ੀਸ਼ਾ। ਉਹ ਵੀ ਉਹ ਚੀਨ ਤੋਂ ਲਿਆਇਆ ਸੀ। ਉਸ ਆਇਨੇ ਦੇ ਚਾਰੋਂ ਪਾਸੇ ਬੇਲ ਬੂਟੇ ਸਨ ਤੇ ਸੋਹਣਾ ਮੀਨਾਕਾਰੀ ਦਾ ਕੰਮ ਹੋਇਆ ਹੋਇਆ ਸੀ। ਨਜ਼ਰਾਨੇ ਵੱਲੋਂ ਇਹ ਦਿੱਤਾ। ਖੈਰ ਵੇਚਣ ਦੀ ਉਸਨੂੰ ਇਜਾਜ਼ਤ ਮਿਲ ਗਈ। ਔਰੰਗਜ਼ੇਬ ਨੇ ਇਹ ਆਈਨਾ ਇਹ ਸ਼ੀਸ਼ਾ ਜ਼ੇਬੁਲ ਨਸਾ ਦੇ ਕਮਰੇ ਚ ਲਗਵਾ ਦਿੱਤਾ ਜ਼ੇਬੁਲ ਨਸਾ ਇਸ ਦੀ ਚਹੇਤੀ ਲੜਕੀ ਸੀ ਔਰ ਇਹ 40 ਸਾਲ ਦੀ ਹੋ ਗਈ ਸੀ ਔਰੰਗਜ਼ੇਬ ਨੇ ਇਸ ਦੀ ਸ਼ਾਦੀ ਨਹੀਂ ਕੀਤੀ ਸੀ ਕਾਰਨ ਭਰਾ ਇਸ ਨੇ ਮਾਰ ਦਿੱਤੇ ਭਤੀਜੇ ਇਸ ਨੇ ਮਾਰ ਦਿੱਤੇ ਪਿਓ ਜੇਲ੍ਹ ਦੇ ਚ ਭੈਣ ਜੇਲ੍ਹ ਦੇ ਚ ਬੱਚੀ ਜਵਾਨ ਹੋਈ ਤੇ ਸੋਚਦਾ ਇਸ ਦੀ ਸ਼ਾਦੀ ਕੀਤੀ ਤੇ ਕਿਦਰੇ ਦਾਮਾਦ ਮੇਰੇ ਕੋਲ ਤਖਤ ਨਾ ਖੋਲ ਲਵੇ ਸੋਚਣੀ ਦੋ ਦਾਮਾਦ ਹੁਣੇ ਹੀ ਸਦਮ ਨੇ ਮਾਰੇ ਨੇ ਇਰਾਕ ਵਿੱਚ ਸ਼ਾਇਦ ਅਖਬਾਰਾਂ ਦੇ ਪੜਨ ਵਾਲਿਆਂ ਨੂੰ ਜ਼ਰੂਰ ਪਤਾ ਹੋਵੇ ਦੋ ਦਾਮਾਦ ਮਾਰੇ ਆਪਣੀਆਂ ਹੀ ਲੜਕੀਆਂ ਨੂੰ ਬੇਵਾਸ ਕੀਤਾ ਰਾਜਨੀਤੀ ਇਤਨਾ ਕਠੋਰ ਕਰ ਦਿੰਦੀ ਹੈ ਹਿਰਦਾ ਕੌਣ ਪਿਓ ਹੈ ਕੌਣ ਪਿਰਾ ਹੈ ਕੌਣ ਬਤੇ ਜਾਏ ਕੌਣ ਲੜਕੀ ਹੈ ਕੌਣ ਲੜਕਾ ਹੈ कुछ भी नहीं इतना कठोर कर दें दी है अगर मनुख धार्मिक नहीं तो राजनीतिक पत्थर की तरह कठोर होगा कुछ भी नहीं भी कर दें। मुख्तसर अर्ज करा <coughs> जब जेबुल न ने मेरा घर ते वसाणा नहीं <coughs> ਕਿ ਇਹ ਆਪਣੇ ਹਿਰਦੇ ਦੇ ਘਰ ਦੇ ਵਿੱਚ ਖੁਦਾ ਨੂੰ ਲਿਆਉਣ ਦੀ ਕੋਸ਼ਿਸ਼ ਕਰਨ ਲੱਗ ਪਈ ਬੰਦਗੀ ਕਰਨੀ ਸਵੇਰੇ ਸ਼ਾਮ ਕੁਰਾਨ ਦੀ ਤਲਾਵਤ ਪੰਜ ਵਕਤ ਦੀ ਨਮਾਜ਼ ਹੱਥ ਦੇ ਵਿੱਚ ਤਸਬੀਹ ਤੇ ਸਾਰਾ ਦਿਨ ਅੱਲਾਹ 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 ਐਂਡ ਦਰੀਜਾ ਕੁਝ ਥੋੜਾ ਜਿਹਾ ਇਸ ਨੂੰ ਸਰੂਰ ਵੀ ਮਿਲਣ ਲੱਗ ਪਿਆ ਹੁਣ ਜਿਹੜਾ ਬੰਦਾ ਇਤਨੀ ਬੰਦਗੀ ਕਰੇ ਤਾਂ ਕੁਝ ਨਾ ਕੁਝ ਤੇ ਗੱਲ ਬਣਦੀ ਹੈ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਇੱਕ ਤਿਲ ਨਹੀਂ ਬੰਨੇ ਕਾਲੇ ਇੱਕ ਦਿਲ ਜਿੱਤਨੀ ਵੀ ਗਾਲਣਾ ਵਿਅਰਥ ਨਹੀਂ ਜਾਂਦੇ ਤੇ ਉਹ ਤੇ ਬਹੁਤ ਕੁਝ ਕਰਦੀ ਸੀ ਰਮਜ਼ਾਨ ਦੇ ਦਿਨਾਂ ਚ ਪੂਰੇ ਰੋਜ਼ੇ ਰੱਖਦੀ ਸੀ ਕੁਰਾਨ ਦੀ ਤਲਾਵਤ ਕਰਦੀ ਸੀ ਸਾਰਾ ਦਿਨ ਤਸਬੀਹ ਫੇਰਦੀ ਸੀ ਅੱਜ ਇਹ ਕੀਮਤੀ ਆਇਨਾ ਸ਼ੀਸ਼ਾ ਜਦ ਔਰੰਗਜ਼ੇਬ ਦੇ ਜ਼ੇਬਲ ਨਸਾਦ ਦੇ ਵਿਸ਼ਾਲ ਕਮਰੇ ਦੇ ਸਜਾ ਕੇ ਰੱਖਿਆ ਗਿਆ ਤੋ ਇਸਨੇ ਗਾਲਬਨ 15-20 ਸਾਲਾਂ ਬਾਅਦ ਅੱਜ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਆਪਣਾ ਮੂੰਹ ਵੇਖਣ ਦੀ ਕੋਸ਼ਿਸ਼ ਕੀਤੀ। ਇਤਨਾ ਚਿਰ ਹੋ ਗਿਆ ਸੀ ਉਹ ਫਕੀਰਾਨਾ ਤਬੀਅਤ ਵਿੱਚ ਰਹੀ ਕਿਉਂਕਿ ਉਹਨੂੰ ਪਤਾ ਚੱਲ ਗਿਆ ਸੀ ਕਿ ਉਹਨੇ ਮੇਰਾ ਘਰ ਨਹੀਂ ਵਸਾਣਾ। ਤੋ ਚਲੋ ਮੈਂ ਖੁਦਾ ਨੂੰ ਆਪਣੇ ਘਰ ਲਿਆਂਵਾਂ ਆਪਣੇ ਹਿਰਦੇ 'ਚ ਲਿਆਂਵਾਂ। ਉਹ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦੀ ਰਹੀ। ਕਿਉਂਕਿ ਕਹਿੰਦੇ ਨੇ ਜਦ ਸਾਰੇ ਆਸਰੇ ਟੁੱਟ ਜਾਂਦੇ ਤਾਂ ਫਿਰ ਮਨੁੱਖ ਲਈ ਪ੍ਰਮਾਤਮਾ ਦੇ ਸਾਰੇ ਤੋਂ ਬਿਨਾ ਹੋਰ ਕੋਈ ਸਹਾਰਾ ਨਹੀਂ ਹੁੰਦਾ। ਸ਼ੀਸ਼ੇ ਦੇ ਵਿੱਚ ਜੈਸੇ ਆਪਣਾ ਮੁਖੜਾ ਵੇਖਿਆ ਤਾਂ ਵੇਖਦੀ ਰਹੇਗੀ। ਮਨੋਚਿੰਤਕ ਇਸ ਨਾਲ ਰਾਜ਼ੀ ਨੇ ਕਿ ਕਦੀ ਕਦੀ ਐਸਾ ਵੀ ਹੁੰਦਾ ਹੈ ਮਨੁੱਖ ਆਪਣੇ ਉੱਤੇ ਆਪ ਹੀ ਮੋਹਿਤ ਹੋ ਜਾਂਦਾ ਹੈ ਔਰ ਆਪਣੇ ਆਪ ਨੂੰ ਬਾਰੀ-ਬਾਰ ਦੇਖੀ ਜਾਂਦਾ ਹੁੰਦਾ ਹੈ। ਹੁੰਦੇ ਨੇ ਇਸ ਤਰ੍ਹਾਂ। ਕਮ ਸੇ ਕਮ 5000 ਮਨੁੱਖਾਂ ਦੇ ਚੋਂ ਇੱਕ ਦੋ ਤੇ ਐਸੇ ਹੋਣੇ ਹੀ ਚਾਹੀਦੇ ਆਪਣੇ ਆਪ ਦੇ ਤੇ ਆਪ ਹੀ ਮੋਹਿਤ ਹੋ ਜਾਂਦੇ ਹਰ ਵਕਤ ਆਪਣੇ ਆਪ ਨੂੰ ਦੇਖਦੇ ਰਹਿੰਦੇ ਇਹ ਆਪਣੇ ਉੱਤੇ ਆਪ ਹੀ ਮੋਹਿਤ ਹੋ ਗਈ ਬਾਰ-ਬਾਰ ਸ਼ੀਸ਼ੇ ਦੇ ਅੱਗੋਂ ਖੜੀ ਹੈ ਵੇਖੀ ਜਾ ਰਹੀ ਹੈ ਵੇਖੀ ਜਾ ਰਹੀ ਹੈ ਹੁਣ ਕਈ ਦਫਾ ਫਜਰ ਦੀ ਨਮਾਜ਼ ਖੁੰਝ ਜਾਂਦੀ ਹੈ ਕਈ ਦਫਾ ਅਸਰ ਦੀ ਨਮਾਜ਼ ਖੁੱਝ ਜਾਂਦੀ ਹੈ ਕਈ ਦਫਾ ਇਸ਼ਾ ਦੀ ਨਮਾਜ਼ ਵੀ ਨਹੀਂ ਪੜ੍ਹਦੀ ਸੀ ਸ਼ੀਸ਼ਾ ਦੇਖਦੀ ਰਹ ਜਾਂਦੀ ਸੀ ਨਮਾਜ਼ ਦਾ ਵਕਤ ਹੋ ਜਾਂਦਾ ਹੈ ਹੁਣ ਤਸਬੀਹ ਵੀ ਹੱਥੋਂ ਬਾਰ-ਬਾਰ ਗਿਰ ਜਾਂਦੀ ਹੈ ਹੁਣ ਨਿਯਮ ਪੂਰਵਕ ਕੁਰਾਨ ਦੀ ਤਲਾਵਤ ਵੀ ਨਹੀਂ ਕਰਦੀ ਉਲਝ ਗਈ ਆਪਣੇ ਰੂਪ ਵਿੱਚ ਉਲਝ ਗਈ ਬਾਰ-ਬਾਰ ਦੇਖਦੀ ਹੈ ਇੱਕ ਦਿਨ ਬਾਗ ਚਮਨ ਦੇ ਵਿੱਚ ਬੈਠੀ ਸੀ ਗੋਲਸਤਾਨ ਦੇ ਬਗੀਚੇ ਖਿੜੇ ਹੋਏ ਚਾਰੋਂ ਪਾਸੇ ਫੁੱਲ ਮੌਸਮੇ ਬਹਾਰ ਬੈਠੀ ਸੀ ਖਾਦਮਾ ਨੂੰ ਆਵਾਜ਼ ਮਾਰੀ ਗੋਲੀ ਦੀ ਆਖਿਆ ਉਹ ਜੋ ਚੀਨ ਤੋਂ ਆਇਨਾ ਆਇਆ ਹੈ ਨਾ ਸ਼ੀਸ਼ਾ ਇੱਥੇ ਲੈ ਕੇ ਆ ਚੁੱਕ ਲਿਆ ਮੈਂ ਇਸ ਬਗੀਚੇ 'ਚ ਸ਼ੀਸ਼ੇ ਦੇ ਚ ਆਪਣਾ ਮੁਖੜਾ ਵੇਖਣਾ ਤੇ ਮੁਸ਼ਾਬਦ ਕਰਨੀ ਹੈ ਤੁਲਨਾ ਕਰਨੀ ਹੈ ਇਹ ਫੁੱਲ ਖੂਬਸੂਰਤ ਨੇ ਕਿ ਮੈਂ ਮੈਂ ਫੁੱਲਾਂ ਦੇ ਸਾਹਮਣੇ ਆਪਣਾ ਮੁਖੜਾ ਵੇਖਣਾ ਕੋਈ ਤੁਲਨਾ ਤੇ ਹੋਵੇ ਐਵੇਂ ਵੇਖੀ ਜਾਮਾ ਕੋਈ ਤੁਲਨਾ ਤੇ ਚਾਹੀਦੀ ਹੈ ਤਾਂ ਗੋਲੀ ਖਾਦਮਾ ਵਿਚਾਰੀ ਭੱਜੀ ਹੋਈ ਗਈ ਸ਼ੀਸ਼ੇ ਨੂੰ ਚੁੱਕਣ ਲੱਗੀ ਸ਼ੀਸ਼ਾ ਵਜਨੇ ਸੀ ਇਸਤਰੀ ਦਾ ਸਰੀਰ ਨਾ ਸੰਭਾਲ ਸਕੇ ਪੈਰ ਫਿਸਲਿਆ ਸੰਗੇ ਮਰਮਰ ਦੇ ਫਰਸ਼ ਦੇ ਤੇ ਉਹ ਕੀਮਤੀ ਆਇਨਾ ਗਿਰ ਕੇ ਚਿਕਨਾ ਚੂਰ ਹੋ ਗਿਆ। ਰੇਜ਼ੇ ਰੇਜ਼ ਲੋ। ਕੰਬਦੇ ਹੋਏ ਹੱਥਾਂ ਨਾਲ ਬਾਹਰ ਆਈ। ਖਾਲੀ ਹੱਥ ਦੇਖ ਕੇ ਕੜਕਦੀ ਹੋਈ ਆਵਾਜ਼ ਦੇ ਜ਼ੇਬੁਲ ਨਸਾ ਕਹਿੰਦੀ ਹੈ ਆਇਨਾ ਕੁਝ ਅਸਤ। ਕਿੱਥੇ ਆਇਨਾ? ਤੂੰ ਕਿਉਂ ਨਹੀਂ ਲੈ ਆਇਆ? जिंदगी पहली दफा उच्चा बोलीए तो कौड़ा बोलीए पहले नहीं कभी बोली ना इतना उच्चा कभी बोली ना इतना कौड़ा कभी बोली पहली दफा आई ना कु हथा और हथा जोड़ के खादमा कहती है शाहजादी साहब अज कजा आई ना चीनी शिकस्त मेरी मौत आई है वो जो चीन का होया कीमती आईना सी ना मेरे को टुट गया रेजे रेजे हो गए मेरे हाथों गिर वो टुट गया अज कजा आई ना चीनी शिकस्त वो कवित्री सी शायरा सी बड़ा कुछ उसने लिखे और बहुत सारिया लिखता मिलती सी, सी। आख्या गोली खादमा फिर कैरक है अज कजा आईना चीनी शिकस्त ए मतलब है मेरी मौत आई है कजा आई है वो जो चीन तो आईना आया मेरे को टूट गया रेजे रेजे हो गए अज कज़ा ਆਇਨਾ ਜੀਨੇ ਸ਼ਿਕਸਤ ਬੋਲ ਵਈ ਜ਼ੇਬਲ ਨਸਾ ਖੂਬ ਸ਼ੌਧ ਸਾਮਾਨੇ ਖੁਦ ਵੀ ਨਹੀਂ ਸ਼ਿਕਸਤ ਚੰਗਾ ਹੋਇਆ ਆਪਣੇ ਆਪ ਨੂੰ ਵੇਖਣ ਦਾ ਸਮਾਨ ਟੁੱਟ ਗਿਆ ਹੁਣ ਮੈਂ ਆਪਣਾ ਮਨ ਵੇਖਿਆ ਕਰਾਂਗੀ ਆਪਣੇ ਖੁਦਾ ਨੂੰ ਵੇਖਣ ਦੀ ਕੋਸ਼ਿਸ਼ ਕਰਾਂਗੀ ਬਹੁਤ ਮੁद्दत ਹੋ ਗਈ ਮੈਂ ਆਪਣਾ ਮਨ ਹੀ ਨਹੀਂ ਦੇਖਿਆ ਰੋਹੀ ਬਣੀ ਗੋਲੀ ਦਾ ਧੰਨਵਾਦ ਕੀਤਾ ਲਗੀ ਇਹ ਆਇਨਾ ਮੇਰੇ ਕੋਲ ਨਹੀਂ ਟੁੱਟਣਾ ਸੀ ਮੇਰੀ ਮਮਤਾ ਹੋ ਗਈ ਸੀ ਚੰਗਾ ਤੂੰ ਤੋੜਿਆ ਅਜ ਕਦਾ ਆਇਨਾ ਚੀਨੀ ਸ਼ਿਕਸ ਖੂਬ ਸੁਧਾ ਸਾਮਾਨੇ ਖੁਦ ਵੀ ਨਹੀਂ ਸ਼ਿਕਸ ਹੁਣ ਮੈਂ ਆਪਣਾ ਮਨ ਵੇਖਾਂ ਦੀ ਤੇ ਜੋ ਆਪਣਾ ਮਨ ਵੇਖੇ ਗੁਰਮੁਖ ਹੈ ਅਭਿਆਸੀ ਅੰਤਰਮੁਖੀ ਹੈ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਗੁਰੂ ਨਾਨਕ ਕਹਿੰਦੇ ਕੋਈ ਵਿਰਲਾ ਹੀ ਗੁਰਮੁਖ ਹੈ ਆਪਣਾ ਮਨ ਵੇਖਦਾ ਹੋਵੇ ਤੇ ਜਦ ਮਨ ਵੇਖੇਗਾ ਕੰਨ ਇਸ ਦਾ ਕਿਤਨਾ ਵੀ ਸਾਫ ਸੁਥਰਾ ਹੋਵੇ ਤੇ ਚੰਗਾ ਹੋਵੇ ਖੂਬਸੂਰਤ ਹੋਵੇ ਗੁਸਤਾਖੀ maaf ਮਨ ਤੇ ਕਰੀਬਨ ਕਰੀਬਨ 99% ਦੀ ਮਨੁੱਖਾਂ ਦਾ ਬਦਸੂਰਤ ਹੈ ਵਿਚਾਰ ਠੀਕ ਨਹੀਂ ਨੇ ਸੋਚਣੀ ਠੀਕ ਨਹੀਂ ਨੇ ਯਾਦਾਂ ਠੀਕ ਨਹੀਂ ਨੇ ਇਸੇ ਕਰਕੇ ਦੁੱਖ ਹੈ ਮਨ ਆਪਣੇ ਤੇ ਬੁਰਾ ਮਿਠਾ ਨਾ ਦੇਖੇ ਸਗਲ ਸ੍ਰਿਸ਼ਟ ਸਾਜਨਾ ਮਨੁੱਖ ਬੁਰਾ ਕਿਸ ਦਾ ਸੋਚਦਾ ਹੈ ਓਪਰੇ ਬੇਗਾਨੇ ਦਾ बुरियां यादा किस दे ओपरे बेगाने लई अपने लगी ने, कि सारे अपने दिखाई देंदे ने तो कि कौन किस बुरा सोचेगा तो एकाग्रता प्रदान करी तन अस्थूल है मन सूक्ष्म है आत्मा अति सूक्ष्म है संसार अस्थूल है गुरु सूक्ष्म है प्रभु अति सूक्ष्म है थोड़ थोड़ा समय में ज्यादा ना लवड़ा जहा खुलासा करा ਸੰਸਾਰ ਸੂਖਮ ਹੈ ਅੱਖਾਂ ਦਾ ਵਿਸ਼ਾ ਹੈ। ਸੂਖਮ ਹੈ ਅੱਖਾਂ ਦਾ ਵਿਸ਼ਾ ਹੈ। ਸੰਸਾਰ ਅਸਥੂਲ ਹੈ ਅੱਖਾਂ ਦਾ ਵਿਸ਼ਾ ਹੈ ਅੱਖਾਂ ਨਾਲ ਦੇਖ ਸਕਦੇ ਹਾਂ। ਫਨ ਉੱਠਦੇ ਆ ਵੇਖ ਕੇ ਨਾ ਇਹ ਮੇਰੇ ਵਿਚਾਰ ਵੀ ਉੱਥੇ ਬੈਠੇ ਨੇ ਵੀ ਚੱਲੀ ਆਉਂਗਾ। ਤਾਂ ਥੋੜਾ ਜਿਹਾ ਇਕਾਗਰਤਾ ਵਰਤਾਨਾ ਕਰਨੀ ਜ਼ਿਆਦਾ ਸਮਾਂ ਨਹੀਂ ਲੈਂਦਾ ਮੈਂ ਕੋਟਾ। ਸੰਸਾਰ ਅਸਥੂਲ ਹੈ। ਅੱਖਾਂ ਦਾ ਵਿਸ਼ਾ ਹੈ ਗੁਰੂ ਸੂਕਸ਼ਮ ਹੈ ਅੱਖਾਂ ਦਾ ਵਿਸ਼ਾ ਨਹੀਂ ਹੈ ਬਿਲਕੁਲ ਅੱਖਾਂ ਦਾ ਵਿਸ਼ਾ ਨਹੀਂ ਹੈ ਕੰਨਾਂ ਦਾ ਵਿਸ਼ਾ ਹੈ ਸੁਣਨਾ ਹੈ ਗੁਰੂ ਨੂੰ ਸੁਣਨਾ ਹੈ ਗੁਰੂ ਸਰਵਨ ਦਰਸ਼ਨ ਹੈ ਗੁਰੂ ਅੱਖਾਂ ਦਾ ਵਿਸ਼ਾ ਨਹੀਂ ਹੈ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਵੇਖਿਆ ਵੇਖਣ ਵਾਲਿਆਂ ਨੇ ਭੂਤਨਾ ਬੇਤਾਲਾ ਆਖਿਆ ਪੱਥਰ ਵੀ ਮਾਰੇ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਉਹ ਤੇ ਕੁਰਬਾਨ ਹੋਏ ਉਹ ਤੇ ਨਿਛਾਵਰ ਹੋਏ ਲਮਕਾਂਵਾ ਨਾ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਪੰਜਵੇਂ ਗੁਰੂ ਨਾਨਕ ਨੂੰ ਤਤੀ ਤਵੀ ਤੇ ਵਿਟਾ ਦਿੱਤਾ ਹੈ ਇਤਿਹਾਸ ਦੇ ਸਾਰੇ ਪੰਨੇ ਮੈਂ ਤੁਹਾਡੇ ਸਾਹਮਣੇ ਨਾ ਰੱਖਾ ਵੇਖਣ ਵਾਲਾ ਹੈ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਕੁਰਬਾਨ ਹੋਏ ਮੀਆ ਅਮੀਰ ਭਾਈ ਗੁਰਦਾਸ ਬਾਬਾ ਬੁੱਢਾ ਭਾਈ ਮਨ ਭਾਈ ਬਨੋ ਕਿਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਰਾਤ ਵੀ ਕਿਦਰੇ ਚੈਨ ਨਾਲ ਬੈਠਣ ਨਹੀਂ ਦਿੱਤਾ ਆਦਾ ਨੇ ਕبھی ਤੁਝ ਕੋ ਸੰਭਲਨੇ ਨਾ ਦਿਆ tha ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ tha ala yaar kha joge हे गुरु गोबिंद सिंह ਇਤਨੀ ਆਦਾਵਤਾ ਤੇਰੇ ਨਾਲ ਵੇਖਣ ਵਾਲਿਆਂ ਨੇ ਇਤਨੀ ਅਦਾਵਤ ਕੀਤੀ ਇਤਨੀ ਦੁਸ਼ਮਣੀ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਪਰ ਜਿਨ੍ਹਾਂ ਨੇ ਸੁਣਿਆ ਪੀਰ ਬੁੱਧੂ ਸਾਹਿਬ ਪੰਜ ਪਿਆਰੇ ਭਾਈ ਨੰਦ ਲਾਲ ਬਵੰਜਾ ਕਵੀ ਜਿਨ੍ਹਾਂ ਨੇ ਸੁਣਿਆ ਉਹਦੇ ਸਦਕੇ ਗਏ ਉਹਤੇ ਕੁਰਬਾਨ ਗਏ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਜਿਨ੍ਹਾਂ ਨੇ ਵੇਖਿਆ ਸਨ 84 ਦੇ ਚ ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਇਹਨਾਂ ਦੀ ਬੇਦਵੀ ਹੋਈ ਜਲਾਈਆਂ ਗਈਆਂ 70 ਬੀੜਾਂ ਮੈਂ ਕਾਨਪੁਰ ਦੇ ਵਿੱਚ ਇਕੱਠੀਆਂ ਕੀਤੀਆਂ ਸਨ ਕਾਨਪੁਰ ਦੇ ਸੱਜਣ ਮੇਰੇ ਨਾਲ ਨੈ ਸੁਗਲ ਜੀ ਬੈਠੇ ਅਖਾਲੀ ਜੀ ਦੇ ਗੁਰਦੁਆਰੇ ਐ ਭਾਈ ਕਲਿਆਨ ਸਿੰਘ ਵੀ ਮੇਰੇ ਨਾਲ ਸਨ ਸਾਰਾ ਦਿਨ ਸਿਸਕਾਰ ਕਰਦੇ ਰਹੇ ਅੱਧ ਜਲੀਆਂ ਬੀੜਾਂ ਗੁਰਦੁਆਰੇ ਅੰਦਰ ਚ ਘਰਾਂ ਦੇ ਵਿੱਚ ਕੋਰ ਬੇਦਵੀ ਵਾਲੀ 84 ਦੇ ਜਦ ਸ਼ਾਮ ਦੇ 4 ਵਜ ਗਏ ਤੇ ਮੈਨੂੰ ਗੈਨੇ ਕਲਿਆਣ ਸਿੰਘ ਕਹਿਣ ਲੱਗੇ ਤੁਸੀਂ ਹਾਰਡ ਦੇ ਮਰੀਜ਼ ਹੋ ਹੁਣ ਸਾਰਾ ਦਿਨ ਅੱਗ ਦੇ ਅੱਗੋਂ ਬੈਠੇ ਹੋ ਇੱਕ ਪਾਸੇ ਹੋ ਮੈਂ ਕਿਹਾ ਸੰਗਤਾਂ ਵੀ ਨਾਲ ਆ ਗਈਆਂ ਨੇ ਸਾਰਾ ਕੰਮ ਹੋ ਜਾਏ। ਇਹ ਸਿਰਫ ਇੱਕ ਕਾਨਪੁਰ ਦੇ ਚ ਹੋਇਆ ਲਖਨਊ ਦੇ ਬੁਖਾਰੋ ਦੇ ਕਾਟਾ ਨਗਰ ਦੇ ਦਿੱਲੀ ਦੇ ਅੰਦੌਰ ਦੇ ਹੋਰ ਸ਼ਹਿਰਾਂ ਦੇ ਚ ਕਿਤਨਾ ਹੋਇਆ ਇਹ ਤੇ ਬਿਆਨ ਤੋਂ ਪਰੇ ਹੈ। ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਘੋਰ ਬੇਅਦਬੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਗੁਰੂ ਸੁਣਨ ਦਾ ਵਿਸ਼ਾ ਸਰਵਨ ਦਰਸ਼ਨ ਹੈ ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ ਨਾ ਵੇਖਣ ਦਾ ਵਿਸ਼ਾ ਹੈ ਨਾ ਸੁਣਨ ਦਾ ਵਿਸ਼ਾ ਇਹ ਵੀ ਮੈਂ ਅਰਜ਼ ਕਰਦਾ ਹਾਂ ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ ਪੈਰਾ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ ਜੀਬੇ ਬਾਝੋਂ ਬੋਲਣਾ ਤੇ ਜੀਵਤ ਮਰਨਾ ਨਾਨਕ ਹੁਕਮ ਪਛਾਣੀਏ ਟੌਖਸ ਮੇ ਮਿਲਣਾ ਮਹਿਰਸ ਕਰਾਂ ਗੁਰਬਾਣੀ ਜਿਤਨੀ ਬਾਰੀਕ ਹੈ ਤੇ ਈਸ਼ਵਰ ਦੇ ਜਿਤਨੇ ਬਾਰੀਕ ਸਿਧਾਂਤ ਸਾਡੇ ਸਾਹਮਣੇ ਰੱਖ ਰਹੀ ਹੈ ਇਹ ਅਜੇ ਸਿੱਖ ਜਗਤ ਨੇ ਨਹੀਂ ਸਮਝਿਆ ਨਾ ਖੁਦ ਸਮਝੇ ਨੇ ਨਾ ਜਗਤ ਨੂੰ ਸਮਝਾ ਸਕੇ ਇਸ ਵਾਸਤੇ ਪਖੰਡ ਪੰਜਾਬ ਦੇ ਵਿੱਚ ਵੀ ਪੈਦਾ ਹੋ ਗਿਆ ਕਿਦਰੇ ਨਿਰੰਕਾਰੀਆਂ ਦੇ ਰੂਪ ਵਿੱਚ ਕਿਦਰੇ ਰਾਜਾ ਸਵਾਮੀਆ ਦੇ ਰੂਪ ਵਿੱਚ ਗਿਆਨ ਦਾ ਸਾਗਰ ਕੋਲ ਮੌਜੂਦ ਹੋਵੇ ਤੇ ਫਿਰ ਇਸ ਪ੍ਰਾਂਤ ਦੇ ਵਿੱਚ ਪਖੰਡ ਪੈਦਾ ਹੋਵੇ ਇਸ ਗੱਲ ਦਾ ਸਬੂਤ ਹੈ ਸਿੱਖ ਨੇ ਗੁਰਬਾਣੀ ਸਮਝੀ ਨਹੀਂ ਡਾਕਟਰ ਮਮਦ ਇਕਵਾਲ ਬਾਗੇਦਰਾ ਦੇ ਵਿੱਚ ਦੋ ਮਹਾਪੁਰਸ਼ਾਂ ਦਾ ਜ਼ਿਕਰ ਕਰਦਾ ਹੈ ਕਹਿੰਦਾ ਦੁਨੀਆ ਇਹਨਾਂ ਦੋਹਾਂ ਨੂੰ ਨਹੀਂ ਸਮਝ ਸਕੀ ਕਿਉਂ ਇਹਨਾਂ ਦੋਹਾਂ ਦੀ ਗੱਲ ਬੜੀ ਬਾਰੀਕ ਸੀ ਕਿਹੜੇ ਦੋ ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਨਕ ਦੋਹਾਂ ਬਾਰੇ ਇਹ ਕਹਿੰਦਾ ਸ਼ਮਾ ਗੌਤਮ ਜਲ ਰਹੀ ਹੈ ਮਹਿਫਿਲ ਅਗਿਆਰੂ ਨੇ ਗੌਤਮ ਦਾ ਦੀਵਾ ਜਲਿਆ ਝੂਠਿਆਂ ਦੀ ਮਹਿਫਿਲ ਵਿੱਚ ਅਗਿਆਰਾ ਮਕਾਰਾਂ ਦੀ ਮਹਿਫਿਲ ਵਿੱਚ ਉਸ ਦੀ ਰੋਸ਼ਨੀ ਤੋਂ ਲਾਭ ਨਹੀਂ ਲਿਆ ਗੁਰੂ ਨਾਨਕ ਬਾਰੇ ਇਹ ਕਹਿੰਦਾ ਸ਼ਮਾ ਹਕ ਸੇ ਜੋ ਮੁਨਵਰ ਹੋ ਉਹ ਇਹ ਮਹਿਫਿਲ ਨਹੀਂ ਥੀ baarish rehmat hui par zamee kaabil na thi gurnanak da deeva jalya andhiyaan di mehfil de vich logan ne akhaan hi nahi kholi paave bahut deeve jalaaye nau khand prithvi ch gurnanak ne gyaan de deepak jalaaye kisene akhi nahi kholi te jad akhi nahi kholi to andhera reh sikkh jagat di agyannta nu dekh ke keh ja sakda hai ਜਿਸ ਤਰ੍ਹਾਂ ਇਹ ਭਟਕਦੇ ਪੈ ਨੇ ਛੋਟੇ ਛੋਟੇ ਦਾਗੇ ਤਵੀਜ਼ਾਂ ਦੇ ਚੱਕਰ 'ਚ ਤੇ ਪਖੰਡ ਦੇ ਵਿੱਚ ਉਸ ਤੋਂ ਪਤਾ ਚੱਲਦਾ ਸ਼ਬਦ ਦੀ ਸਮਝ ਨਹੀਂ ਆਈ ਸੂਝ ਨਹੀਂ ਆਈ। ਸੰਸਾਰ ਪਦਾਰਤ ਹੈ ਗੁਰੂ ਸ਼ਬਦ ਹੈ ਪਰਮਾਤਮਾ ਪਰਮ ਚੇਤਨ ਹੈ। ਸੰਸਾਰ ਵੇਖਣ ਦਾ ਵਿਸ਼ਾ ਹੈ ਗੁਰੂ ਸੁਣਨ ਦਾ ਵਿਸ਼ਾ ਹੈ ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ। ਅਨੁਭਵ ਮਹਿਸੂਸ ਅਨੁਭਵ ਉਸ ਨੂੰ ਸਿਰਫ ਅਨੁਭਵ ਹੀ ਕਰਨਾ ਹੁੰਦਾ ਹੈ ਜਾਂ ਉਸ ਨੂੰ ਤੀਸਰਾ ਨੇਤਰ ਵੀ ਕਹਿੰਦੇ ਨੇ ਤ੍ਰਿਲੋਚਨ ਤੀਜਾ ਨੇਤਰ ਤੀਜੀ ਅੱਖ ਖੁੱਲੇ ਤੋਂ ਦਿਖਾਈ ਦੇਵੇ ਆਉਂਦੇ ਨੇ ਉਹ ਅਨੁਭਵ ਦੀ ਅੱਖ ਤੀਜੀ ਅੱਖ ਖੁੱਲੇ ਤੋਂ ਮਹਿਸੂਸ ਹੋਵੇ ਉਹ ਦਿਖਾਈ ਵੀ ਦੇਵੇ ਉਹ ਸੁਣਾਈ ਵੀ ਦੇਵੇ ਪਰ ਜੋ ਤੀਜੀ ਅੱਖ ਖੁੱਲੇ ਉਸ ਤੋਂ ਬਿਨਾ ਉਸ ਦਾ ਕੁਝ ਵੀ ਨਹੀਂ ਪਤਾ ਚੱਲਦਾ ਅਨੁਭਵੀ ਗਿਆਨ ਔਰ ਇਹ ਅਨਭਵ ਉਦੋਂ ਪ੍ਰਾਪਤ ਹੁੰਦਾ ਹੈ ਤੀਜੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਕੋਈ ਸੁਣੇ ਫਿਰ ਤੀਜੀ ਅੱਖ ਖੁੱਲ ਜਾਂਦੀ ਹੈ ਫਿਰ ਹਰ ਪਾਸੇ ਪ੍ਰਭੂ ਹੀ ਦਿਖਾਈ ਦੇਣ ਲੱਗ ਪੈਂਦਾ ਪ੍ਰਮਾਤਮਾ ਦਿਖਾਈ ਦੇਣ ਲੱਗ ਪੈਂਦਾ ਮੈਂ ਦੇਖੇ ਹੋਰੀ ਉਚਾ ਮੋਹਨ ਸਭ ਤੇ ਉਚਾ ਦਇ ਦਇ ਲੋਚਨ ਪੇਖਾ ਹਉ ਹਰ ਬਿਨ ਅਵਰ ਨ ਦੇਖਾ ਹੁ ਮੈਨੂੰ ਹਰੀ ਤੋਂ ਬਿਨਾ ਹੋਰ ਕੁਛ ਵੀ ਨਹੀਂ ਦਿਖਾਈ ਦਿੰਦਾ ਅਨਭਉ ਦੀ ਅੱਖ ਗੁਰੂ ਨੂੰ ਸੁਣ ਕੇ ਖੁੱਲਦੀ ਹੈ ਇਹ ਅੱਖਾਂ ਕੋਈ ਬਾਹਰ ਦੀ ਆਵਾਜ਼ ਸੁਣ ਕੇ ਵੀ ਖੁੱਲ ਜਾਂਦੀਆਂ ਨੀਂਦ ਦੇ ਚ ਪਿਆ ਅੱਖਾਂ ਬੰਦ ਨੇ ਖੜਾ ਆਵਾਜ਼ ਹੋਈ ਤਾਂ ਅੱਖ ਖੁੱਲ ਗਈ ਸੰਸਾਰ ਦਿਖਾਈ ਦੇਣ ਲੱਗ ਪਿਆ ਪਰ ਅਨਭਉ ਦੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ ਤੇ ਗੁਰੂ ਸੁਣਨ ਦਾ ਵੇਸ਼ ਹੈ ਔਰ ਜੋ ਸੁਣਨ ਦਾ ਵੇਸ਼ ਹੈ ਤੋ ਫਿਰ ਉਹ ਸ਼ਬਦ ਹੈ ਸਰੀਰ ਨਹੀਂ ਹੈ 5-7 ਮਿੰਟ ਮੈਂ ਆਪ ਜੀ ਦੇ ਹੋਰ ਲਵਾਂ ਤਾਂ ਕਿ ਗੱਲ ਤੁਹਾਡੀ ਪਕੜ ਦੇ ਚ ਆ ਜਾਵੇ ਵੈਸੇ ਮੈਨੂੰ ਆ ਕੇ ਖੁਸ਼ੀ ਹੋਈ ਇਹ ਨਿਰਮਲੇ ਮਾਤਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰਗੱਦੀ ਨਿਸ਼ੀਨੀ ਪਰਮ ਮਨਾ ਰਹੇ ਨੇ ਤੇ ਮੇਰਾ ਬਚਪਨਾ ਇੱਕ ਨਿਰਮਲੇ ਮਹਾਪੁਰਸ਼ਾਂ ਦੇ ਨਾਲ ਬਤੀਤ ਹੋਇਆ ਹੈ ਬਾਬਾ ਬਲਵੰਦ ਸਿੰਘ ਜੀ ਨਿਰਮਲੇ ਗੁਰਬਾਣੀ ਗ੍ਰੈਮਰ ਮੈਂ ਥੋੜੀ ਬਹੁਤ ਉਹਨਾਂ ਕੋਲ ਪੜ੍ਹੀ ਸੀ ਗੁਰਬਾਣੀ ਵਿਆਕਰਣ ਗੁਰੂ ਗ੍ਰੰਥ ਸਾਹਿਬ ਦੇ ਉਹ ਮਾਨ ਉਬਾਸ਼ਕ ਆਹ ਕਹਿੰਦੇ ਸਨ ਇਹ ਮੇਰੇ ਇਸ਼ਟ ਦੇਵ ਨੇ ਜਿਸ ਦਿਨ ਕਿਦਰੇ ਬੈਠਣਾ ਨਸੀਬ ਨਾ ਹੋਵੇ ਗੁਰਦੁਆਰਾ ਕਿਸੇ ਦਿਨ ਸਫਰੇ ਚ ਰਹਿ ਗਿਆਂ ਤਾਂ ਕਹਿ ਦਿੰਦੇ ਸਨ ਅੱਜ ਇਸ਼ਟ ਦੇ ਦਰਸ਼ਨ ਨਹੀਂ ਹੋਏ ਅੱਜ ਇਸ਼ਟ ਕੋਲ ਨਹੀਂ ਬੈਠੇ ਔਰ ਮੈਨੂੰ ਕਹਿੰਦੇ ਹੁੰਦੇ ਸਨ ਮਸਕੀਨ ਜਿਵੇਂ ਪੁੱਤਰਾਂ ਕੋਲ ਬੈਠੀਦਾ ਹੈ ਮਿਤਰਾਾਂ ਕੋਲ ਬੈਠੀਦਾ ਹੈ ਮਾਂ-ਬਾਪ ਕੋਲ ਬੈਠੀਦਾ ਹੈ ਗ੍ਰਸਤੀ ਪਤਨੀ ਕੋਲ ਬੈਠਦਾ ਹੈ ਪਤਨੀ ਪਤੀ ਕੋਲ ਬੈਠਦੀ ਹੈ ਉਸ ਦਾ ਆਪਣਾ ਆਪਣਾ ਅਸਰ ਹੈ ਮਨ ਦੇ ਉੱਤੇ ਇਸ ਤਰ੍ਹਾਂ ਗੁਰੂ ਕੋਲ ਬੈਠਣਾ ਹੀ ਚਾਹੀਦਾ ਉਸ ਬੈਠਣ ਦਾ ਆਪਣਾ ਪ੍ਰਭਾਵ ਹੈ ਔਰ ਜੇ ਗੁਰੂ ਨੂੰ ਸੁਣੀਏ ਤਾਂ ਫਿਰ ਅਨਭਵ ਦਾ ਉਹ ਨੇਤਰ ਖੁੱਲ੍ਹ ਜਾਂਦਾ ਹੈ ਤੀਜੀ ਅੱਖ ਖੁੱਲ੍ਹ ਜਾਂਦੀ ਹੈ ਤ੍ਰिलोचन ਤੀਸਰਾ ਨੇਤਰ ਇਹਨਾਂ ਦੋ ਅੱਖਾਂ ਦੇ ਵਿੱਚਕਾਰ ਸੁਣ ਕੇ ਹੀ ਖੁੱਲਦਾ ਹੈ ਗੁਰੂ ਨੂੰ ਸੁਣ ਕੇ ਖੁੱਲਦਾ ਹੈ ਔਰ ਜੈਸੇ ਹੀ ਖੁੱਲਦਾ ਹੈ ਤੋ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ ਹੈ ਪਰਮਾਤਮਾ ਤੇ ਗੁਰੂ ਵਿਅਕਤੀ ਨਹੀਂ ਨੇ ਸ਼ਕਤੀ ਨੇ ਗੁਰੂ ਸ਼ਕਤੀ ਦੇ ਰੂਪ ਦੇ ਸ਼ਬਦ ਹੈ ਪਰਮਾਤਮਾ ਸ਼ਕਤੀ ਦੇ ਰੂਪ ਵਿੱਚ ਪ੍ਰਕਾਸ਼ ਹੈ ਇਹ ਦੋਵੇਂ ਵਿਅਕਤੀ ਨਹੀਂ ਨੇ ਵਿਅਕਤੀ ਵਿਅਕਤੀ ਨਾਲ ਜੋੜ ਸਕਦਾ ਹੈ ਵਿਅਕਤੀ ਸ਼ਕਤੀ ਨਾਲ ਨਹੀਂ ਜੋੜ ਸਕਦਾ ਸ਼ਕਤੀ ਨਹੀਂ ਸ਼ਕਤੀ ਨਾਲ ਜੋੜਨਾ ਹੁਣ ਮਰਜ਼ ਕਰਾ ਅਗਰ ਪਰਮਾਤਮਾ ਨੂੰ ਤੁਸੀਂ ਵਿਅਕਤੀ ਮੰਨ ਲੋ ਤਾਂ ਫਿਰ ਉਸ ਦਾ ਜਨਮ ਵੀ ਮੰਨਣਾ ਪਏਗਾ ਤੇ ਜਿਸ ਦਾ ਜਨਮ ਮੰਨੀਏ ਉਸ ਦਾ ਮਰਨ ਵੀ ਮੰਨਣਾ ਪਏਗਾ ਉਹਦੀ ਮੌਤ ਵੀ ਹੈ ਕਲਗੀਧਰਪਿਤਾ ਕਹਿੰਦੇ ਨੇ ਆ ਜਨਮ ਹੈ ਆ ਮਰਨ ਹੈ ਤੇਰਾ ਕੋਈ ਜਨਮ ਨਹੀਂ ਤੇਰੀ ਕੋਈ ਮੌਤ ਨਹੀਂ अगर उस व्यक्ति मन लीए तो उसके मां बाप भी मनने गए क्योंकि व्यक्ति है आखिर व्यक्ति बाई बर्थ ही आएगा जन्म तो ही आएगा माँ बाप तो ही आएगा हो तो कोई कारण है नहीं तो साहब कहें ना तात हैं ना मात हैं ना जात हैं ना पात हैं कोई माँ बाप नहीं उसके कोई जात पात उसकी नहीं तो व्यक्ति नहीं है ਇਸ ਵਾਸਤੇ ਅਕਾਏ ਅਜਾਏ ਉਸ ਦੀ ਕੋਈ ਕਾਇਆ ਨਹੀਂ ਹੈ ਅਜਾਏ ਉਸ ਨੂੰ ਜਨਮ ਦੇਣ ਵਾਲਾ ਕੋਈ ਵੀ ਨਹੀਂ ਹੈ ਅਕ੍ਰਿਤਾ ਕ੍ਰਿਤ ਹੈ ਅਮ੍ਰਿਤਾ ਮ੍ਰਿਤ ਹੈ ਉਹ ਅਕ੍ਰਿਤ ਹੈ ਕਿਸੇ ਦੀ ਬਨਾਵਟ ਨਹੀਂ ਹੈ ਇਸ ਵਾਸਤੇ ਕੋਈ ਉਸ ਨੂੰ ਮਿਟਾ ਨਹੀਂ ਸਕਦਾ ਥਾਪੇ ਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋ ਅਗਰ ਉਸ ਨੂੰ ਵਿਅਕਤੀ ਮਨੋ तो मैं अर्ज करा व्यक्ति एक समय एक सारी एकोारी नहीं है जैसे तुम इतें बैठे हो अपने घर नहीं हो व्यक्ति एक समय एक हो है सारी थावं पर नहीं तो जे परमात्मा भी व्यक्ति है तो किधरे कैलाश पर्वत पर्बत बैठा होगा इतने तो नहीं है किधरे पाता होगा या जन्नत होगा इस्लाम के मुताबिक सतमें आसमान से होगा कम से कम इतने तो नहीं है अगर वो व्यक्ति है ਉਹ ਵਿਅਕਤੀ ਨਹੀਂ ਹੈ ਇਸ ਵਾਸਤੇ ਸਾਰੀ ਥਾਮਾਂ ਤੇ ਤੂੰ ਸਭ ਨਹੀਂ ਥਾਈ ਜਿੱਥੇ ਹੋ ਜਾਏ ਸਾਚਾ ਸਿਰਜਨ ਹਾਰ ਜੀ ਮੈਂ ਅਰਸ਼ ਕਰਾਂ ਅਸੀਂ ਪ੍ਰਮਾਤਮਾ ਤੋਂ ਬਾਰ ਨਹੀਂ ਜਾ ਸਕਦੇ ਅਸੀਂ ਪ੍ਰਮਾਤਮਾ ਨੂੰ ਗਵਾ ਨਹੀਂ ਸਕਦੇ ਅਸੀਂ ਪ੍ਰਮਾਤਮਾ ਨੂੰ ਭੁਲਾ ਸਕਦੇ ਹਾਂ ਭੁੱਲ ਸਕਦੇ ਹਾਂ ਜੈਸੇ ਇੱਕ ਉਦਾਹਰਣ ਮੈਂ ਦਿਆਂ ਇੱਕ ਮੱਛਲੀ ਸਾਗਰ ਦੇ ਸਮੁੰਦਰ ਦੇ ਵਿੱਚ ਕਈ ਦਫਾ ਆਪਣੇ ਵਤਨ ਤੋਂ ਬਹੁਤ ਦੂਰ ਚਲੀ ਜਾਂਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਪਰ ਲੱਖ ਵੀ ਕੋਸ਼ਿਸ਼ ਕਰੇ ਮੱਛਲੀ ਸਾਗਰ ਤੋਂ ਦੂਰ ਨਹੀਂ ਜਾ ਸਕਦੀ ਜਿੱਥੇ ਜਾਏਗੀ ਸਮੁੰਦਰ ਤੇ ਹੈ सागर ते है दूर चली गई अपने वतन तो दूर चली गई है इलाके दूर चली गई है परिवार को सागर तो दूर नहीं गई मनुख अपने घर तो दूर जा सकता है, अपने परिवार तो दूर, दूर जा सकता है, अपने वतन तो दूर जा सकता है, अपने जन्म स्थल तो दूर जा सकता है, अपने परिवार तो दूर जा सकता भी कोशिश करे मनुख निरंकार तो दूर नहीं जा सकता जिथे जाएगा निरंकार से है ਤੋ ਸਭ ਨੇ ਤਾਂ ਜਿੱਥੇ ਹੋਂ ਜਾਏ ਸਾਚਾ ਸਿਰਜਨਹਾਰ ਜਿਉ ਜੋ ਵਿਆਪਕ ਹੈ ਉਹ ਵਿਅਕਤੀ ਨਹੀਂ ਹੈ ਸ਼ਕਤੀ ਹੈ ਹੁਣ ਮੈਂ ਇਹਸ ਕਰਾਂ ਜੋ ਸਦਾ ਸੰਗ ਨਹੀਂ ਉਹ ਪ੍ਰਮਾਤਮਾ ਨਹੀਂ ਹੈ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਔਰ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ ਇਹ ਦੂਜੀ ਗੱਲ ਮੈਂ ਕਹਦੇ ਹਾਂ ਗੁਰੂ ਮੇਰੇ ਸੰਗ ਸਦਾ ਹੈ ਨਾਲ ਸ਼ਬਦ ਦੇ ਰੂਪ ਵਿੱਚ ਗੁਰੂ ਸਦਾ ਸੰਗ ਹੈ प्रकाश ਦੇ ਰੂਪ ਵਿੱਚ ਸ਼ਕਤੀ ਦੇ ਰੂਪ ਵਿੱਚ ਪਰਮਾਤਮਾ ਸਦਾ ਸੰਗ ਹੈ ਕੋਈ ਗੁਰੂ ਨੂੰ ਸੁਣੇ ਤੇ ਪਰਮਾਤਮਾ ਨੂੰ ਵੇਖਣ ਦੇ ਸਮਰੱਥ ਹੋ ਜਾਂਦਾ ਹੈ ਬਸ ਇਤਨੀ ਗੱਲ ਹੈ